ਪਰਮ ਸਨਮਾਨਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਦੀ ਵਿਚਾਰ ਕਰਾਂਗੇ। ਅਜਾਮਲ ਦਾ ਵਿਆਹ ਕੀਤਾ ਗਿਆ, ਵਿਆਹ ਹੋਇਆ, ਮਾਂ ਪਿਓ ਨੇ ਵਿਆਹ ਕਰਾਤਾ, ਫਿਰ ਵੀ ਉਹਦਾ ਲਾਲਚੀ ਮਨ ਨਹੀਂ ਹਟਿਆ ਵੇਸ਼ਵਾ ਦੇ ਦਰ ਤੇ ਜਾਣ ਤੋਂ। ਨਾਰਾਇਣ ਦੇ ਬੱਚੇ ਹੋਏ, ਜਿਹਦੇ 'ਚ ਅਜਾਮਲ ਦੇ ਬੱਚੇ ਹੋਏ, ਵਾਹਿਗੁਰੂ ਅਜਾਮਲ ਦੇ ਬੱਚੇ ਹੋਏ, ਜਿਹਦੇ ਤੋਂ ਨਾਰਾਇਣ ਬੱਚਾ ਪੈਦਾ ਹੋਇਆ ਸਾਧੂਆਂ ਦੇ ਦੁਆਰੇ। ਸਾਧੂ, ਕਿਉਂਕਿ ਅਜਾਮਲ ਗਰੀਬ ਹੋ ਗਿਆ ਸੀ, ਝੁੱਗੀਆਂ 'ਚ ਰਹਿਣ ਲੱਗੇ ਸੀ, ਮਾਸ ਵੀ ਛਕਦਾ ਸੀ ਉਹ। ਸੋ ਅੱਜ ਦੀ ਤੀਸਰੀ ਭਾਗ ਦੀ ਵਿਚਾਰ ਹੈ ਇਹ, ਭਾਗ ਤੀਸਰਾ। ਇੱਕ ਦਿਨ ਜ਼ਰੂਰ ਨਾਰਾਇਣ ਤੁਸਾਂ ਦੀ ਪੁਕਾਰ ਸੁਣ ਲਵੇਗਾ। ਇਹ ਸਾਧੂ ਦੇ ਬਚਨ ਸੀ ਅਜਾਮਲ ਨੂੰ ਤੇ ਉਹਦੀ ਧਰਮ ਪਤਨੀ ਨੂੰ, ਜਿਹਦੇ ਨਾਲ ਉਹਨੇ ਵੇਸ਼ਵਾ ਨਾਲ ਵਿਆਹ ਕਰਾਇਆ। ਸਾਧੂ ਬਚਨ ਕਰਕੇ ਸਵੇਰੇ ਚਲਦੇ ਬਣੇ। ਅਜਾਮਲ ਨੇ ਆਪਣੇ ਪੁੱਤਰ ਨੂੰ ਚੁੱਕ ਲਿਆ ਤੇ ਉਸ ਨਾਲ ਪਿਆਰ ਕਰਦਾ ਹੋਇਆ ਆਖਣ ਲੱਗਾ, ਪੁੱਤਰ ਨਾਰਾਇਣ, ਆ ਬੇਟਾ ਨਾਰਾਇਣ, ਰੋਟੀ ਖਾਓ ਨਾਰਾਇਣ, ਦੁੱਧ ਪੀਓ ਨਾਰਾਇਣ। ਐਸੀਆਂ ਬਾਤਾਂ ਕਰਨ ਲੱਗ ਗਿਆ। ਉਸ ਦੀਆਂ ਬਾਤਾਂ ਉਸਦੇ ਮਨ ਨੂੰ ਸ਼ਾਂਤੀ ਦੇਣ ਲੱਗੀਆਂ। ਕੁਝ ਐਸੀ ਪ੍ਰਭੂ ਦੀ ਲੀਲਾ ਹੋਈ, ਉਹ ਜਿਹੜਾ ਵੀ ਸ਼ਿਕਾਰ ਮਾਰ ਕੇ ਲਿਆਉਂਦਾ, ਉਹ ਹੀ ਵਿਕ ਜਾਂਦਾ। ਉਸ ਨੂੰ ਪੈਸੇ ਮਿਲਣ ਲੱਗੇ ਤੇ ਅੰਨ ਖਾਣ ਨੂੰ ਮਿਲਣ ਲੱਗ ਪਿਆ। ਜਦੋਂ ਦੀ ਸਾਧੂਆਂ ਦੀ ਸੰਗਤ ਕੀਤੀ ਅਜਾਮਲ ਨੇ ਤੇ ਉਹਦੀ ਧਰਮ ਪਤਨੀ ਨੇ। ਕੁਝ ਐਸੀ ਪ੍ਰਭੂ ਦੀ ਲੀਲਾ ਹੋਈ, ਉਹ ਜਿਹੜਾ ਵੀ ਸ਼ਿਕਾਰ ਮਾਰ ਕੇ ਲਿਆਉਂਦਾ, ਉਹੀ ਵਿਕ ਜਾਂਦਾ। ਉਸ ਨੂੰ ਪੈਸੇ ਮਿਲਣ ਲੱਗੇ ਤੇ ਅੰਨ ਖਾਣ ਨੂੰ ਮਿਲਣ ਲੱਗ ਪਿਆ। ਉਸਦੇ ਦਿਨ ਚੰਗੇ ਬਤੀਤ ਹੋਣ ਲੱਗ ਪਏ। ਉਹ ਝੁੱਗੀ ਵਿੱਚ ਰਹਿੰਦਾ ਹੋਇਆ ਵੀ ਕੁਝ ਸੁੱਖ ਅਨੁਭਵ ਕਰਨ ਲੱਗ ਪਿਆ। ਕਾਲ ਮਹਾਕਾਲ ਬਲੀ ਹੈ। ਕਾਲ ਦੀ ਮਾਰ ਤੋਂ ਕੋਈ ਨਹੀਂ ਬਚ ਸਕਦਾ। ਜੋ ਦਿਸਦਾ ਹੈ, ਸਭ ਚੱਲਣਹਾਰ ਹੈ। ਸਭ ਦੇ ਕਾਰਜ ਅਧੂਰੇ ਹੀ ਰਹਿ ਜਾਂਦੇ ਹਨ।
ਜਦੋਂ ਕਾਲ ਆਉਂਦਾ ਹੈ, ਕਾਲ ਦਾ ਭਾਰੀ ਹੱਥ ਹਰ ਇੱਕ ਦੇ ਸਿਰ ਉੱਪਰ ਰੱਖਿਆ ਜਾਂਦਾ ਹੈ। ਅਜਾਮਲ ਦਾ ਵੀ ਅੰਤਕਾਲ ਆ ਗਿਆ। ਉਹ ਬਿਮਾਰ ਪੈ ਗਿਆ ਤੇ ਬਿਮਾਰੀ ਵੀ ਉਸ ਨੂੰ ਕਸ਼ਟ ਦੇਣ ਵਾਲੀ, ਕਸ਼ਟ ਵਾਲੀ ਬਿਮਾਰੀ ਨਾਲ ਦੁਖੀ ਹੋਣ ਲੱਗ ਗਿਆ। ਇੱਕ ਦਿਨ ਐਸਾ ਆਇਆ ਜਦੋਂ ਅੱਖਾਂ ਮੀਟੀਆਂ ਜਾਣੀਆਂ ਸਨ, ਜਮਦੂਤ ਖਲੋਤੇ ਨਜ਼ਰ ਆਉਣ ਲੱਗ ਪਏ। ਨਰਕਾਂ ਦੀ ਅੱਗ ਬਲਦੀ ਦਿਸਣ ਲੱਗ ਪਈ। ਉਹ ਭਿਆਨਕ ਰੂਪ ਵਿੱਚ ਸੀ। ਉਸ ਦੀ ਦਸ਼ਾ ਡਰਾਉਣ ਵਾਲੀ ਸੀ। ਨਰਕਾਂ ਦੀ ਝਾਕੀ ਦੇਖ ਕੇ ਅੰਤਕਾਲ ਨੇੜੇ ਆਇਆ ਜਾਣ ਕੇ ਉਸਨੇ ਉੱਚੀ ਉੱਚੀ ਪੁਕਾਰਿਆ, "ਨਾਰਾਇਣ ਆ, ਨਾਰਾਇਣ, ਨਾਰਾਇਣ ਆ।" ਅਜਾਮਲ ਪਾਪੀ ਨੇ ਆਵਾਜ਼ ਤਾਂ ਆਪਣੇ ਪੁੱਤਰ ਨੂੰ ਦਿੱਤੀ, ਪਰ ਪੁੱਤਰ ਸ਼ਬਦ ਨਾ ਵਰਤਿਆ। ਸੱਚ ਹੀ ਉਸ ਦੀ ਕਲਿਆਣ ਹੋ ਗਈ। ਜਿਉਂ ਹੀ ਉਸਨੇ ਨਾਰਾਇਣ ਕਿਹਾ, ਤਿਉਂ ਹੀ ਧਰਮਰਾਜ ਤੇ ਜਮਦੂਤ ਪਾਸੇ ਹਟ ਗਏ। ਰੋਸ਼ਨੀ ਹੋਈ, ਨਰਸਿੰਗੇ ਸ਼ੰਖ ਵੱਜੇ। ਉਧਰੋਂ ਆਤਮਾ ਨੇ ਸਰੀਰ ਨੂੰ ਛੱਡਿਆ, ਉਧਰੋਂ ਫੁੱਲਾਂ ਦੀ ਬਬਾਣ ਆ ਗਿਆ। ਅਜਾਮਲ ਦੀ ਰੂਹ ਸਵਰਗਾਂ ਨੂੰ ਚਲੀ ਗਈ। ਨਾਰਾਇਣ ਕਹਿਣ, ਨਾਰਾਇਣ, ਨਾਰਾਇਣ ਕਹਿਣ ਨਾਲ ਪਾਪੀ ਤਰ ਗਿਆ। ਇਸ ਪਰਥਾਏ ਚੌਥੀ ਪਾਤਸ਼ਾਹੀ ਦਾ ਬਚਨ ਹੈ, ਅਜਾਮਲ ਪ੍ਰੀਤ ਪੁੱਤਰ ਪ੍ਰੀਤ, ਅਜਾਮਲ ਪ੍ਰੀਤ ਪੁੱਤਰ ਪਰਤ ਕੀਨੀ, ਕਰ ਨਾਰਾਇਣ ਬੋਲਾਰੇ। ਮੇਰੇ ਠਾਕੁਰ ਕੈ ਮਨ ਭਾਏ ਪਾਵਨੀ, ਜਮ ਕੰਕਰ ਮਾਰ ਬਿਦਾਰੇ। ਇਹ ਅੱਜ ਦੀ ਵਿਚਾਰ ਅਜਾਮਲ ਦੀ, ਗੁਰੂ ਰੂਪ ਪਿਆਰੀ ਸਾਧ ਸੰਗਤ ਜੀ। ਸੋ ਅਜਾਮਲ, ਦੇਖੋ, ਅਜਾਮਲ ਬਹੁਤ ਵੱਡਾ ਪੰਡਤ ਸੀ, ਬ੍ਰਾਹਮਣ ਸੀ, ਰਾਜ ਪੰਡਤ ਸੀ ਤੇ ਉਸਨੇ ਕਾਮ ਵਾਸ਼ਨਾ ਨੂੰ ਮੁੱਖ ਰੱਖ ਕੇ ਉਹ ਵੇਸ਼ਵਾ ਦੇ ਦਰ ਜਾਣ ਲੱਗ ਪਿਆ। ਤੇ ਜਿਹੜੇ ਉਹਨਾਂ ਦੇ ਗੁਰੂ ਰਿਸ਼ੀ ਸਨ, ਉਹਨਾਂ ਨੇ ਰੋਕਿਆ ਸੀ ਕਿ ਜੇ ਤੂੰ ਕੋਈ ਵਿਦਿਆ ਪ੍ਰਾਪਤ ਕਰਨੀ ਹੈ ਤੇ ਸ਼ਹਿਰੋਂ ਬਾਹਰ-ਬਾਹਰ ਹੀ ਆਇਆ ਕਰ ਤੇ ਬਾਹਰ-ਬਾਹਰ ਹੀ ਜਾਇਆ ਕਰ। ਉਸ ਨੇ ਸੋਚਿਆ ਕਿ ਗੁਰੂ ਜੀ ਨੇ ਕੁਛ ਤਾਂ ਗੱਲ ਹੈ, ਕਿਉਂ ਬਾਰ-ਬਾਰ ਕਹਿੰਦੇ ਨੇ ਕਿ ਬਾਹਰੋਂ ਬਾਹਰੋਂ ਆ ਕੇ ਬਾਹਰੋਂ ਬਾਹਰੋਂ ਜਾਇਆ ਕਰ, ਵਿਦਿਆ ਪ੍ਰਾਪਤ ਕਰਿਆ ਕਰ। ਕਿਉਂਕਿ ਗਿਆਤਾ ਸੀ ਉਹ, ਬੜਾ ਵੱਡਾ ਵਿਦਵਾਨ ਸੀ ਅਜਾਮਲ। ਸੋ ਕਹਿਣ ਦਾ ਭਾਵ, ਕਾਮ ਵਾਸਨਾ ਹੋ ਕਰਕੇ ਉਹ ਵੇਸ਼ਵਾਂ ਦੇ ਦੁਆਰੇ ਜਾਣ ਲੱਗ ਗਿਆ। ਵੇਸ਼ਵਾਂ ਦੇ ਆਪ ਦੀ ਧਰਮ ਪਤਨੀ, ਜਿਹੜੀ ਧਰਮ ਪਤਨੀ ਸੀ, ਉਹਨੂੰ ਛੱਡ ਦਿੱਤਾ, ਵੇਸ਼ਵਾਂ ਦੇ ਨਾਲ ਰਹਿਣ ਲੱਗਿਆ। ਵੇਸ਼ਵਾਂ ਨਾਲ ਜਿਵੇਂ ਕਿ ਆਪ ਜੀ ਮੰਨ ਲਓ ਕਿ ਘਰ ਵਸਾ ਲਿਆ, ਉਹਦੇ 'ਚੋਂ ਵੇਸ਼ਵਾਂ 'ਚੋਂ ਉਹਨੇ ਬੱਚੇ ਹੋਏ, ਜਿਹਦੇ 'ਤੇ ਇੱਕ ਬੱਚਾ ਨਾਰਾਇਣ ਸੀ। ਨਾਰਾਇਣ ਕਰਕੇ ਉਹਨੂੰ ਅਕਾਲ ਪੁਰਖ ਦਾ ਨਾਮ ਨਾਰਾਇਣ ਕਰਕੇ ਉਹਨੂੰ ਅਕਾਲ ਪੁਰਖ ਨੇ ਬਖਸ਼ਿਆ ਤੇ ਨਾਰਾਇਣ ਨਾਮ ਉਹਨੂੰ ਜਪਿਆ ਉਸਨੇ ਤੇ ਉਹਦੀ ਮੁਕਤੀ ਹੋ ਗਈ। ਸੋ ਇਹ ਅੱਜ ਦੀ ਵਿਚਾਰ। ਬਹੁਤ ਬਹੁਤ ਧੰਨਵਾਦ ਆਪ ਜੀ ਸੰਗਤਾਂ ਦਾ, ਜੋ ਆਪ ਜੀ ਬਹੁਤ ਪ੍ਰੇਮ ਕਰਦੇ ਹੋ, ਆਪ ਜੀ ਸੰਗਤਾਂ ਵਿਚਾਰ ਸੁਣਦੇ ਹੋ, ਸਰਵਣ ਕਰਦੇ ਹੋ। ਬਸ ਇਹੀ ਬੇਨਤੀ ਹੈ ਕਿ ਆਪ ਜੀ ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਭੁੱਲ ਚੁੱਕਾਂ ਮਾਫ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।